ਮਿਥੁਨ ਰਾਸ਼ੀ ਵਾਲਿਆਂ ਲਈ ਸਾਲ ਦੋ ਹਜ਼ਾਰ ਪੱਚੀ 'ਚ ਦਸ ਵੱਡੀਆਂ ਭਵਿੱਖਬਾਣੀਆਂ। ਮਿਥੁਨ ਰਾਸ਼ੀ ਵਾਲਿਓ, ਅਸੀਂ ਆਉਣ ਵਾਲੇ ਸਾਲ ਦੋ ਹਜ਼ਾਰ ਪੱਚੀ ਲਈ ਕਾਮਨਾ ਕਰਦੇ ਹਾਂ ਕਿ ਉਹ ਤੁਹਾਡੇ ਲਈ ਚੰਗਾ ਹੋਵੇ। ਦੋਸਤੋ, ਆਉਣ ਵਾਲਾ ਸਾਲ ਦੋ ਹਜ਼ਾਰ ਪੱਚੀ ਤੁਹਾਡੇ ਲਈ ਹਮੇਸ਼ਾ ਖੁਸ਼ੀਆਂ ਨਾਲ ਭਰਿਆ ਰਹੇ ਤੇ ਭਗਵਾਨ ਤੋਂ ਇਹੀ ਪ੍ਰਾਰਥਨਾ ਕਰਦੇ ਹਾਂ। ਮਿਥੁਨ ਰਾਸ਼ੀ ਦੇ ਰਾਸ਼ੀਫਲ ਦੋ ਹਜ਼ਾਰ ਪੱਚੀ ਅਨੁਸਾਰ ਇਹ ਸਾਲ ਤੁਹਾਡੇ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ ਰਹੇਗਾ। ਨਵਾਂ ਸਾਲ ਦੋ ਹਜ਼ਾਰ ਪੱਚੀ ਤੁਹਾਡੀ ਜ਼ਿੰਦਗੀ 'ਚ ਬਹੁਤ ਕੁਝ ਬਦਲੇਗਾ। ਤੁਹਾਡੀ ਕਿਸਮਤ ਤੁਹਾਡਾ ਸਾਥ ਦੇਵੇਗੀ ਤੇ ਸੁਭਾਗ ਤੁਹਾਡੇ ਰਸਤੇ 'ਚ ਆਵੇਗਾ। ਸਿੱਖਿਆ ਦੇ ਖੇਤਰ 'ਚ ਤੁਹਾਨੂੰ ਅਪਾਰ ਸਫਲਤਾ ਮਿਲੇਗੀ। ਤੁਸੀਂ ਧਾਰਮਿਕ ਕੰਮਾਂ 'ਚ ਆਪਣਾ ਮਨ ਲਗਾਓਗੇ। ਤੁਹਾਡੀ ਜ਼ਿੰਦਗੀ 'ਚ ਅਧਿਆਤਮ ਦਾ ਸੰਚਾਰ ਹੋਵੇਗਾ। ਤਾਂ ਆਓ ਜਾਣਦੇ ਹਾਂ ਮਿਥੁਨ ਰਾਸ਼ੀ ਦੀਆਂ ਸਾਲ ਦੋ ਹਜ਼ਾਰ ਪੱਚੀ ਦੀਆਂ ਦਸ ਵੱਡੀਆਂ ਭਵਿੱਖਬਾਣੀਆਂ ਬਾਰੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਕਸ 'ਚ ਜੈ ਮਾ ਲਕਸ਼ਮੀ ਜ਼ਰੂਰ ਲਿਖੋ। ਨੰਬਰ ਇੱਕ, ਆਰਥਿਕ ਪੱਖ ਤੋਂ ਇਹ ਸਾਲ ਮਿਥੁਨ ਰਾਸ਼ੀਆਂ ਵਾਲੇ ਲਈ ਬਹੁਤ ਕਿਸਮਤ ਵਾਲਾ ਰਹੇਗਾ। ਇਸ ਸਾਲ ਤੁਹਾਨੂੰ ਧਨ ਕਮਾਉਣ ਦੇ ਮੌਕੇ ਮਿਲਣਗੇ ਤੇ ਤੁਹਾਨੂੰ ਬਹੁਤ ਲਾਭ ਹੋਵੇਗਾ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਕੋਈ ਆਰਥਿਕ ਤੰਗੀ ਨਹੀਂ ਹੋਵੇਗੀ। ਵਪਾਰ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੇ ਲੋਕਾਂ ਲਈ ਇਹ ਸਾਲ ਬਹੁਤ ਚੰਗਾ ਰਹੇਗਾ। ਤੁਹਾਡੀ ਹਰ ਕੋਸ਼ਿਸ਼ ਤੁਹਾਨੂੰ ਸਫਲਤਾ ਵੱਲ ਲੈ ਕੇ ਜਾਵੇਗੀ। ਤੁਹਾਡੀ ਪ੍ਰਤਿਭਾ 'ਚ ਨਿਖਾਰ ਆਵੇਗਾ ਤੇ ਤੁਹਾਡਾ ਪ੍ਰਦਰਸ਼ਨ ਪਹਿਲਾਂ ਤੋਂ ਬਿਹਤਰ ਹੁੰਦਾ ਜਾਵੇਗਾ। ਆਪਣੇ ਵਪਾਰ ਨੂੰ ਵਧਾਉਣ ਲਈ ਤੁਸੀਂ ਜੋ ਕੁਝ ਵੀ ਕਰੋਗੇ, ਉਸ ਨਾਲ ਤੁਹਾਨੂੰ ਲਾਭ ਹੋਵੇਗਾ। ਵਪਾਰੀਆਂ ਨੂੰ ਸਾਲ ਦੀ ਸ਼ੁਰੂਆਤ 'ਚ ਵੱਡਾ ਮੁਨਾਫਾ ਹੋ ਸਕਦਾ ਹੈ। ਤੁਹਾਨੂੰ ਅਨੁਭਵੀ ਲੋਕਾਂ ਦਾ ਸਾਥ ਮਿਲੇਗਾ। ਨਵੇਂ ਵਪਾਰਕ ਵਿਚਾਰ ਲਾਭਦਾਇਕ ਸਾਬਤ ਹੋਣਗੇ। ਤੁਸੀਂ ਆਪਣੀ ਤਰੱਕੀ ਤੋਂ ਖੁਸ਼ੀ ਮਹਿਸੂਸ ਕਰੋਗੇ। ਤੁਹਾਡਾ ਆਤਮ ਵਿਸ਼ਵਾਸ ਵਧੇਗਾ ਤੇ ਤੁਹਾਡੀ ਮਿਹਨਤ ਰੰਗ ਲਿਆਵੇਗੀ। ਨੰਬਰ ਦੋ, ਮਿਥੁਨ ਰਾਸ਼ੀ ਵਾਲਿਆਂ ਨੂੰ ਸਾਲ ਦੋ ਹਜ਼ਾਰ ਪੱਚੀ 'ਚ ਕੋਈ ਗੰਭੀਰ ਬਿਮਾਰੀ ਪਰੇਸ਼ਾਨ ਨਹੀਂ ਕਰੇਗੀ। ਜੇਕਰ ਤੁਸੀਂ ਕਿਸੇ ਦਰਦ ਜਾਂ ਬਿਮਾਰੀ ਤੋਂ ਪੀੜਿਤ ਸੀ, ਤਾਂ ਤੁਸੀਂ ਉਸ ਦਰਦ ਤੋਂ ਛੁਟਕਾਰਾ ਪਾ ਲਵੋਗੇ। ਤੁਸੀਂ ਖੁਦ ਨੂੰ ਜ਼ਿਆਦਾ ਊਰਜਾਵਾਨ ਤੇ ਜ਼ਿੰਦਗੀ ਦੇ ਪ੍ਰਤੀ ਸਕਾਰਾਤਮਕ ਮਹਿਸੂਸ ਕਰੋਗੇ। ਇਸ ਸਾਲ ਤਣਾਅ ਤੁਹਾਡੀ ਸਿਹਤ ਤੇ ਭਾਰੀ ਪੈ ਸਕਦਾ ਹੈ। ਸਮੱਸਿਆਵਾਂ ਦੇ ਪ੍ਰਤੀ ਆਪਣੇ ਦ੍ਰਿਸ਼ਟੀਕੋਣ ਤੋਂ ਜ਼ਿਆਦਾ ਵਿਵਹਾਰਿਕ ਬਣੋ। ਬਹੁਤ ਜ਼ਿਆਦਾ ਤਣਾਅ ਨਾ ਲਓ। ਆਪਣੀ ਸਿਹਤ ਨੂੰ ਲੰਬੇ ਸਮੇਂ ਤੱਕ ਚੰਗਾ ਰੱਖਣ ਦੀ ਕੋਸ਼ਿਸ਼ ਕਰੋ। ਸਾਲ ਦੇ ਆਖਰੀ ਮਹੀਨਿਆਂ ਤੋਂ ਤੁਹਾਨੂੰ ਆਪਣੇ ਪਿਤਾ ਦੀ ਸਿਹਤ ਦਾ ਖਾਸ ਧਿਆਨ ਰੱਖਣਾ ਹੈ ਤੇ ਤੁਸੀਂ ਥੋੜ੍ਹੇ ਚਿੰਤਿਤ ਵੀ ਰਹਿ ਸਕਦੇ ਹੋ।
ਨੰਬਰ ਤਿੰਨ, ਸਾਲ ਦੋ ਹਜ਼ਾਰ ਪੱਚੀ ਦੇ ਆਖਰ 'ਚ ਤੁਹਾਡੇ ਪਰਿਵਾਰ ਨੂੰ ਕੋਈ ਚੰਗੀ ਖਬਰ ਮਿਲ ਸਕਦੀ ਹੈ। ਤੁਹਾਡੇ ਘਰ ਕੋਈ ਸ਼ੁਭ ਕੰਮ ਹੋਣ ਦੀ ਸੰਭਾਵਨਾ ਹੈ, ਜਿਸ ਨਾਲ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ। ਅਕਤੂਬਰ 'ਚ ਮਿਥੁਨ ਰਾਸ਼ੀ ਵਾਲਿਆਂ ਨੂੰ ਕਰੀਅਰ ਨੂੰ ਲੈ ਕੇ ਗੁੱਡ ਨਿਊਜ਼ ਮਿਲ ਸਕਦੀ ਹੈ। ਜੋ ਲੋਕ ਮਲਟੀ ਨੈਸ਼ਨਲ ਕੰਪਨੀ 'ਚ ਕੰਮ ਕਰਦੇ ਹਨ, ਉਹਨਾਂ ਦੇ ਹੱਥ ਕੁਝ ਚੰਗੇ ਮੌਕੇ ਆ ਸਕਦੇ ਹਨ। ਇੰਟਰਨਸ਼ਿਪ ਕਰਨ ਵਾਲਿਆਂ ਨੂੰ ਜ਼ਿਆਦਾ ਮਿਹਨਤ ਕਰਨੀ ਹੋਵੇਗੀ। ਆਪਣੇ ਮੈਨੇਜਰ ਨੂੰ ਝੂਠ ਬੋਲਣ ਕਰਕੇ ਤੁਹਾਡੀ ਇੰਟਰਨਸ਼ਿਪ ਸਮੇਂ ਤੋਂ ਪਹਿਲਾਂ ਹੀ ਖਤਮ ਹੋ ਸਕਦੀ ਹੈ। ਜੇਕਰ ਤੁਸੀਂ ਵਿਦੇਸ਼ 'ਚ ਉੱਚ ਸਿੱਖਿਆ ਪ੍ਰਾਪਤ ਕਰਨ ਦਾ ਸੁਪਨਾ ਦੇਖਦੇ ਹੋ, ਤਾਂ ਇਸ ਸਾਲ ਤੁਹਾਡਾ ਇਹ ਸੁਪਨਾ ਜ਼ਰੂਰ ਪੂਰਾ ਹੋਵੇਗਾ। ਤੁਹਾਨੂੰ ਚੰਗੇ ਮੌਕੇ ਮਿਲਣਗੇ ਜੋ ਤੁਹਾਨੂੰ ਉਚਾਈਆਂ ਤੱਕ ਪਹੁੰਚਾਉਣ 'ਚ ਮਦਦ ਕਰਨਗੇ। ਨੰਬਰ ਚਾਰ, ਮਿਥੁਨ ਰਾਸ਼ੀ ਵਾਲਿਆਂ ਲਈ ਮਈ ਦੋ ਹਜ਼ਾਰ ਪੱਚੀ ਦਾ ਮਈ ਮਹੀਨਾ ਖਾਸ ਹੋਣ ਵਾਲਾ ਹੈ। ਇਸ ਮਹੀਨੇ ਚੌਦਾਂ ਮਈ ਦੋ ਹਜ਼ਾਰ ਪੱਚੀ ਨੂੰ ਗੁਰੂ ਦਾ ਗੋਚਰ ਤੁਹਾਡੀ ਰਾਸ਼ੀ 'ਚ ਹੋਵੇਗਾ। ਮਈ ਦੋ ਹਜ਼ਾਰ ਪੱਚੀ 'ਚ ਦੇਵ ਗੁਰੂ ਬ੍ਰਹਸਪਤੀ ਤੁਹਾਡੇ ਪ੍ਰਥਮ ਭਾਵ ਨਾਲ ਗੋਚਰ ਕਰਨਗੇ, ਜਿਸ ਦੇ ਨਤੀਜੇ ਵਜੋਂ ਤੁਹਾਡੀ ਜ਼ਿੰਦਗੀ ਸੁੱਖ, ਖੁਸ਼ਹਾਲੀ, ਧਨ ਤੇ ਐਸ਼ੋ ਆਰਾਮ ਦੀ ਪ੍ਰਾਪਤੀ ਹੋਵੇਗੀ। ਇਸ ਸਾਲ ਤੁਹਾਡਾ ਵਿਆਹ ਹੋ ਸਕਦਾ ਹੈ ਤੇ ਤੁਹਾਨੂੰ ਕਈ ਪ੍ਰਸਤਾਵ ਮਿਲਣਗੇ। ਸਿੱਖਿਆ ਜਾਂ ਵਪਾਰ ਦੇ ਖੇਤਰ 'ਚ ਤੁਹਾਨੂੰ ਸਫਲਤਾ ਮਿਲੇਗੀ। ਤੁਸੀਂ ਧਾਰਮਿਕ ਕੰਮਾਂ 'ਚ ਆਪਣਾ ਮਨ ਲਗਾਓਗੇ। ਤੁਹਾਡੀ ਜ਼ਿੰਦਗੀ 'ਚ ਅਧਿਆਤਮਿਕਤਾ ਦਾ ਸੰਚਾਰ ਹੋਵੇਗਾ। ਇਸ ਸਾਲ ਕਿਸਮਤ ਤੁਹਾਡਾ ਸਾਥ ਦੇਵੇਗੀ ਤੇ ਤੁਸੀਂ ਜੋ ਵੀ ਕੰਮ ਕਰੋਗੇ, ਉਸ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਨੰਬਰ ਪੰਜ, ਮਾਰਚ ਦੋ ਹਜ਼ਾਰ ਪੱਚੀ ਦੇ ਦੂਜੇ ਭਾਗ ਤੋਂ ਸ਼ਨੀ ਦਾ ਗੋਚਰ ਵੀ ਤੁਹਾਡੇ ਲਈ ਬਹੁਤ ਖਾਸ ਬਦਲਾਵ ਲੈ ਕੇ ਆਵੇਗਾ। ਤੁਹਾਡੀਆਂ ਸੁੱਖ ਸਹੂਲਤਾਂ ਤੇ ਵਿਆਹੁਤਾ ਜੀਵਨ 'ਚ ਸੁੱਖ ਖੁਸ਼ਹਾਲੀ ਚਾਰ ਚੰਦ ਲੱਗਣਗੇ। ਵਪਾਰ ਜਗਤ ਨਾਲ ਜੁੜੇ ਲੋਕਾਂ ਲਈ ਇਹ ਸਮਾਂ ਅਵਧੀ ਬਿਲਕੁਲ ਅਨੁਕੂਲ ਰਹੇਗੀ। ਤੁਹਾਡੇ ਵਪਾਰ ਨਾਲ ਜੁੜੇ ਨਵੇਂ ਵਿਚਾਰ ਤੁਹਾਡੇ ਵਪਾਰ ਦੀ ਤਰੱਕੀ ਲਈ ਲਾਭਕਾਰੀ ਸਿੱਧ ਹੋਣਗੇ। ਇਸ ਅਵਧੀ 'ਚ ਪਰਿਵਾਰ ਵਧਾਉਣ ਦੀ ਯੋਜਨਾ ਬਣਾ ਰਹੇ ਜੋੜਿਆਂ ਨੂੰ ਸ਼ੁਭ ਸਮਾਚਾਰ ਸੁਣਨ ਨੂੰ ਮਿਲੇਗਾ। ਤੁਸੀਂ ਆਪਣਾ ਸੰਤੁਲਨ ਪਾ ਲਵੋਗੇ। ਸਾਲ ਦਾ ਅੰਤ ਪਿਆਰ, ਕੋਮਲਤਾ ਤੇ ਵਾਅਦਿਆਂ ਦੇ ਨਾਲ ਸ਼ੁਭ ਸੰਜੋਗਾਂ ਨਾਲ ਹੋਵੇਗਾ। ਨੰਬਰ ਛੇ, ਮਿਥੁਨ ਰਾਸ਼ੀ ਵਾਰਸ਼ਿਕ ਰਾਸ਼ੀਫਲ ਦੋ ਹਜ਼ਾਰ ਪੱਚੀ ਅਨੁਸਾਰ ਇਸ ਸਾਲ ਤੁਹਾਡੇ ਲਈ ਬਿਹਤਰੀਨ ਰਹਿਣ ਵਾਲਾ ਹੈ। ਦੋ ਹਜ਼ਾਰ ਪੱਚੀ ਤੁਹਾਡੇ ਲਈ ਆਸ਼ਾਜਨਕ ਨਤੀਜੇ ਲੈ ਕੇ ਆ ਸਕਦਾ ਹੈ। ਉੱਚ ਅਧਿਕਾਰੀ ਤੁਹਾਡੇ ਨਾਲ ਸਿੱਧੇ ਅਸਾਈਨਮੈਂਟ ਲਈ ਸੰਪਰਕ ਕਰ ਸਕਦੇ ਹਨ। ਤੁਹਾਨੂੰ ਬਹੁਤ ਘੱਟ ਕੋਸ਼ਿਸ਼ ਨਾਲ ਚੰਗੇ ਨਤੀਜੇ ਮਿਲਣਗੇ। ਇਸ ਸਾਲ ਤੁਹਾਨੂੰ ਆਪਣੀ ਆਮਦਨ ਵਧਾਉਣ ਲਈ ਤਰੱਕੀ ਮਿਲੇਗੀ ਤੇ ਤੁਸੀਂ ਆਪਣੇ ਭਵਿੱਖ ਦੀ ਬਿਹਤਰ ਯੋਜਨਾ ਬਣਾ ਸਕੋਗੇ।
ਹਾਲਾਂਕਿ ਜੇਕਰ ਤੁਸੀਂ ਆਪਣੀ ਮਿਹਨਤ ਤੇ ਕੋਸ਼ਿਸ਼ ਜਾਰੀ ਰੱਖੋਗੇ ਤਾਂ ਇਹ ਮਦਦਗਾਰ ਸਾਬਤ ਹੋਵੇਗਾ। ਮਿਥੁਨ ਰਾਸ਼ੀ ਦੇ ਪਹਿਲੇ ਭਾਵ 'ਚ ਬ੍ਰਹਸਪਤੀ ਦੇ ਗੋਚਰ ਨਾਲ ਤੁਹਾਡੀ ਜ਼ਿੰਦਗੀ 'ਚ ਸਕਾਰਾਤਮਕ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਨੰਬਰ ਸੱਤ, ਸਾਲ ਦੋ ਹਜ਼ਾਰ ਪੱਚੀ 'ਚ ਜੇਕਰ ਤੁਸੀਂ ਪ੍ਰਾਈਵੇਟ ਨੌਕਰੀ ਕਰਦੇ ਹੋ ਤਾਂ ਤੁਹਾਨੂੰ ਨਵੇਂ ਮੌਕੇ ਮਿਲਣਗੇ। ਨੌਕਰੀ ਪੇਸ਼ਾ ਲੋਕਾਂ ਲਈ ਇਹ ਸਾਲ ਬਿਹਤਰ ਰਹਿਣ ਵਾਲਾ ਹੈ। ਤੁਹਾਨੂੰ ਦਫ਼ਤਰ 'ਚ ਆਪਣੀ ਟੀਮ ਤੇ ਆਪਣੇ ਸੀਨੀਅਰ ਦਾ ਪੂਰਾ ਸਹਿਯੋਗ ਮਿਲੇਗਾ। ਤੁਸੀਂ ਆਪਣੇ ਕੰਮ ਨਾਲ ਆਪਣੇ ਬੌਸ ਨੂੰ ਪ੍ਰਭਾਵਿਤ ਕਰਨ 'ਚ ਸਫਲ ਰਹੋਗੇ। ਤੁਹਾਡਾ ਸੰਘਰਸ਼ ਤੁਹਾਡੀ ਮਿਹਨਤ ਰੰਗ ਲਿਆਵੇਗੀ, ਜਿਸ ਕਰਕੇ ਤੁਹਾਨੂੰ ਕੋਈ ਵੱਡੀ ਜ਼ਿੰਮੇਵਾਰੀ ਜਾਂ ਕੋਈ ਬੇਹੱਦ ਬਿਹਤਰੀਨ ਅਹੁਦਾ ਮਿਲ ਸਕਦਾ ਹੈ। ਆਮਦਨੀ 'ਚ ਵਾਧੇ ਦਾ ਇੰਤਜ਼ਾਰ ਕਰ ਰਹੇ ਲੋਕਾਂ ਨੂੰ ਇਸ ਸਾਲ ਆਪਣੀ ਆਮਦਨੀ 'ਚ ਚੰਗਾ ਖਾਸਾ ਵਾਧਾ ਮਿਲ ਸਕਦਾ ਹੈ। ਤੁਹਾਡੀ ਸੈਲਰੀ ਵਿੱਚ ਵਾਧਾ ਹੋਵੇਗਾ। ਤੁਸੀਂ ਆਪਣੇ ਕਰੀਅਰ ਤੋਂ ਸੰਤੁਸ਼ਟ ਨਜ਼ਰ ਆਓਗੇ। ਨੰਬਰ ਅੱਠ, ਮਿਥੁਨ ਵਾਰਸ਼ਿਕ ਰਾਸ਼ੀਫਲ ਦੋ ਹਜ਼ਾਰ ਪੱਚੀ ਅਨੁਸਾਰ ਇਹ ਸਾਲ ਤੁਹਾਡੀ ਜ਼ਿੰਦਗੀ 'ਚ ਸਭ ਤੋਂ ਯਾਦਗਾਰ ਸਾਲਾਂ 'ਚੋਂ ਇੱਕ ਹੋਵੇਗਾ। ਤੁਹਾਡੀ ਜ਼ਿੰਦਗੀ 'ਚ ਪਿਆਰ ਦੇ ਨਾ ਭੁੱਲਣਯੋਗ ਪਲ ਆਉਣਗੇ। ਸਾਲ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਤੋਂ ਹੀ ਦੇਵ ਗੁਰੂ ਬ੍ਰਹਸਪਤੀ ਤੁਹਾਡੇ ਪਹਿਲੇ ਭਾਵ ਤੋਂ ਗੋਚਰ ਕਰਨਗੇ, ਜਿਸ ਨਾਲ ਤੁਹਾਡੇ ਵਿਆਹੁਤਾ ਜੀਵਨ 'ਚ ਢੇਰ ਸਾਰੀਆਂ ਖੁਸ਼ੀਆਂ ਆਉਣਗੀਆਂ। ਤੁਹਾਡੇ ਰਿਸ਼ਤੇ 'ਚ ਨਜ਼ਦੀਕੀਆਂ ਵਧਣਗੀਆਂ ਤੇ ਤੁਸੀਂ ਇੱਕ ਦੂਜੇ ਨੂੰ ਬਿਹਤਰ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰੋਗੇ। ਤੁਹਾਡੀ ਜ਼ਿੰਦਗੀ 'ਚ ਪਿਆਰ ਤੇ ਵਿਸ਼ਵਾਸ ਵਧੇਗਾ। ਇਸ ਸਾਲ ਤੁਸੀਂ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ। ਇਸ ਸਾਲ ਤੁਹਾਨੂੰ ਆਪਣੇ ਜੀਵਨ ਸਾਥੀ ਦਾ ਹਰ ਕਦਮ ਤੇ ਸਾਥ ਮਿਲੇਗਾ। ਇਸ ਸਾਲ ਤੁਹਾਨੂੰ ਆਪਣੇ ਮਾਤਾ-ਪਿਤਾ ਦੇ ਨਾਲ ਆਪਣੇ ਸੰਬੰਧਾਂ ਤੇ ਜ਼ਿਆਦਾ ਧਿਆਨ ਦੇਣ ਦੀ ਸਲਾਹ ਦਿੱਤੀ ਜਾਂਦੀ ਹੈ, ਪਰ ਇਸ ਸਮੇਂ 'ਚ ਆਪਣੇ ਸਾਥੀ ਨੂੰ ਨਜ਼ਰ ਅੰਦਾਜ਼ ਨਾ ਕਰੋ। ਦੋਸਤੀ 'ਚ ਪਿਆਰ ਦੀ ਨਵੀਂ ਸ਼ੁਰੂਆਤ ਹੋ ਸਕਦੀ ਹੈ। ਤੁਹਾਡੇ ਮਾਤਾ-ਪਿਤਾ ਤੁਹਾਡੇ ਵਿਆਹ ਲਈ ਰਾਜ਼ੀ ਹੋ ਜਾਣਗੇ। ਜੋ ਲੋਕ ਸਿੰਗਲ ਹਨ, ਉਹਨਾਂ ਲਈ ਪਰਫੈਕਟ ਪਾਰਟਨਰ ਦੀ ਤਲਾਸ਼ ਇੱਥੇ ਖਤਮ ਹੋ ਜਾਵੇਗੀ। ਨੰਬਰ ਨੌ, ਨਵੰਬਰ ਦੋ ਹਜ਼ਾਰ ਪੱਚੀ 'ਚ ਧਨ ਦਾ ਜ਼ਿਆਦਾ ਖਰਚਾ ਹੋ ਸਕਦਾ ਹੈ। ਨਵਾਂ ਘਰ, ਨਵੀਂ ਪ੍ਰਾਪਰਟੀ ਜਾਂ ਕੋਈ ਕਾਰ ਜਾਂ ਮੋਟਰਸਾਈਕਲ ਖਰੀਦ ਸਕਦੇ ਹੋ। ਇਸ ਮਹੀਨੇ ਤੁਸੀਂ ਆਪਣੇ ਸ਼ੌਂਕ ਨੂੰ ਪੂਰਾ ਕਰਨ ਲਈ ਜ਼ਿਆਦਾ ਉਤਸੁਕ ਨਜ਼ਰ ਆਓਗੇ। ਇਸ ਸਾਲ ਤੁਸੀਂ ਕੋਈ ਵੱਡੀ ਯੋਜਨਾ ਬਣਾਓਗੇ, ਚਾਹੇ ਉਹ ਵਪਾਰ ਨਾਲ ਸੰਬੰਧਿਤ ਹੋਵੇ ਜਾਂ ਫਿਰ ਆਪਣਾ ਕੋਈ ਸਟਾਰਟਅਪ ਸ਼ੁਰੂ ਕਰਨ ਦਾ ਵਿਚਾਰ। ਕਿਸਮਤ ਤੁਹਾਡਾ ਸਾਥ ਦੇਵੇਗੀ ਤੇ ਤੁਸੀਂ ਆਪਣੀਆਂ ਸਾਰੀਆਂ ਸ਼ੁਰੂਆਤਾਂ 'ਚ ਸਫਲਤਾ ਪ੍ਰਾਪਤ ਕਰੋਗੇ। ਸ਼ੇਅਰ ਬਾਜ਼ਾਰ ਨਾਲ ਜੁੜੇ ਲੋਕਾਂ ਨੂੰ ਆਪਣੇ ਨਿਵੇਸ਼ ਤੋਂ ਚੰਗਾ ਲਾਭ ਮਿਲੇਗਾ, ਜਿਸ ਨਾਲ ਤੁਸੀਂ ਮਹਿੰਗੀ ਗੱਡੀ ਖਰੀਦ ਸਕੋਗੇ।
ਨੰਬਰ ਦਸ, ਦੋ ਹਜ਼ਾਰ ਪੱਚੀ ਦੇ ਆਖਰੀ ਮਹੀਨੇ ਤੁਹਾਡੇ ਕਾਰੋਬਾਰ ਤੇ ਨੌਕਰੀ ਲਈ ਚੰਗੇ ਰਹਿਣਗੇ। ਕਿਸਮਤ ਵੀ ਤੁਹਾਡੇ ਹਰ ਕੰਮ 'ਚ ਤੁਹਾਡਾ ਸਾਥ ਦੇਵੇਗੀ। ਤੁਹਾਡਾ ਪੂਰਾ ਧਿਆਨ ਤੁਹਾਡੇ ਕੰਮ ਤੇ ਰਹੇਗਾ। ਘੱਟ ਮਿਹਨਤ ਨਾਲ ਵੀ ਤੁਹਾਨੂੰ ਚੰਗੇ ਨਤੀਜੇ ਮਿਲਣਗੇ। ਪਿਛਲੇ ਨਿਵੇਸ਼ਾਂ 'ਚ ਕੁਝ ਲਾਭ ਮਿਲ ਸਕਦਾ ਹੈ। ਤੁਸੀਂ ਆਪਣੀਆਂ ਘਰੇਲੂ ਜ਼ਰੂਰਤਾਂ ਲਈ ਕੁਝ ਮਹਿੰਗੇ ਉਪਕਰਨ ਖਰੀਦ ਸਕਦੇ ਹੋ। ਤੁਹਾਡੇ ਕੰਮ-ਕਾਜ 'ਚ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ। ਤੁਹਾਡਾ ਸਕਾਰਾਤਮਕ ਦ੍ਰਿਸ਼ਟੀਕੋਣ ਤੁਹਾਡੀ ਆਰਥਿਕ ਸਥਿਤੀ 'ਚ ਸੁਧਾਰ ਲਿਆਵੇਗਾ। ਨੌਕਰੀ ਤੇ ਪੜ੍ਹਾਈ ਤੋਂ ਇਲਾਵਾ ਤੁਸੀਂ ਖੇਡਾਂ 'ਚ ਵੀ ਹਿੱਸਾ ਲੈ ਸਕਦੇ ਹੋ। ਤੁਹਾਨੂੰ ਕਿਸੇ ਚੰਗੀ ਕੰਪਨੀ ਨਾਲ ਜੁੜਨ ਦਾ ਮੌਕਾ ਮਿਲੇਗਾ। ਇਸ ਨਾਲ ਤੁਹਾਨੂੰ ਚੰਗੀ ਪੋਸਟ ਤੇ ਚੰਗੀ ਆਮਦਨੀ ਮਿਲੇਗੀ। ਵਪਾਰਕ ਯਾਤਰਾ ਲਈ ਤੁਹਾਨੂੰ ਕਾਫੀ ਲਾਭ ਹੋਵੇਗਾ। ਦੋਸਤੋ, ਇਹ ਸਾਰੀ ਜਾਣਕਾਰੀ ਜਨ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਹੀ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।